ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਮੌਕੇ ਪਿੰਡ ਸੋਹੀਆਂ ਤੋਂ ਰਵਾਨਾ ਹੋਈ ਸ਼ੋਭਾ ਯਾਤਰਾ ਦਾ ਪਿੰਡ ਨਾਗ ਕਲਾਂ ਪਹੁੰਚਣ ਤੇ ਸਮੂਹ ਨਗਰ ਨਿਵਾਸੀਆਂ ਅਤੇ ਗ੍ਰਾਮ ਪੰਚਾਇਤ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਵਾਲਮੀਕੀ ਸੁਧਾਰ ਸਭਾ ਕਮੇਟੀ ਦੇ ਸਰਪ੍ਰਸਤ ਬਾਬਾ ਪੰਕਜ ਨਾਥ ਸ਼ੇਰਗਿੱਲ ਦੀ ਅਗਵਾਈ ਹੇਠ ਸ਼ੋਭਾ ਯਾਤਰਾ ਦੀ ਸ਼ੁਰੂਆਤ ਕੀਤੀ ਗਈ, ਜਦਕਿ ਧੂਣਾ ਸਾਹਿਬ ਟਰਸਟ ਭਗਵਾਨ ਵਾਲਮੀਕੀ ਆਸ਼ਰਮ ਦੇ ਗੱਦੀ ਨਸ਼ੀਨ ਸੰਤ ਮਲਕੀਤ ਨਾਥ ਜੀ ਨੇ ਸੰਗਤਾਂ ਨੂੰ ਅਸ਼ੀਰਵਾਦ ਬਖਸ਼ਿਆ। ਸਤਗੁਰ ਮਲਕੀਤ ਨਾਥ ਜੀ ਦਾ ਨਾਗ ਕਲਾਂ ਵਾਸੀਆਂ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਸ਼ੋਭਾ ਯਾਤਰਾ ਦੌਰਾਨ ਸੰਗਤਾਂ ਲਈ ਵੱਖ ਵੱਖ ਲੰਗਰ ਭੰਡਾਰੇ, ਫਲ ਅਤੇ ਲੱਡੂ ਵੰਡੇ ਗਏ। ਇਹ ਯਾਤਰਾ ਮਜੀਠਾ, ਨਾਗ ਕਲਾਂ, ਨਵੇਂ ਨਾਗ, ਨੌਸ਼ਹਿਰਾ ਅਤੇ ਅੰਮ੍ਰਿਤਸਰ ਦੀਆਂ ਵੱਖ ਵੱਖ ਥਾਵਾਂ ਤੋਂ ਹੁੰਦੀ ਹੋਈ ਭਗਵਾਨ ਵਾਲਮੀਕੀ ਤੀਰਥ ਤੱਕ ਪਹੁੰਚੀ। ਇਸ ਪਵਿੱਤਰ ਮੌਕੇ ਉੱਤੇ ਵਾਈਸ ਪ੍ਰਧਾਨ ਬਾਬਾ ਲਕਸ਼ਮਣ ਜੀ ਬੱਬੂ ਸ਼ਾਹ ਸਮੇਤ ਕਈ ਹੋਰ ਸੰਗਤਾਂ ਉਚੇਚੇ ਤੌਰ ਤੇ ਹਾਜ਼ਰ ਹੋਈਆਂ। ਸੁਰਜੀਤ ਸਿੰਘ ਸਬਰਵਾਲ, ਲਾਭ ਸਿੰਘ ਸਬਰਵਾਲ, ਕੇਵਲ ਧਾਲੀਵਾਲ, ਮਨਦੀਪ ਦੀਪੀ, ਬਲਕਾਰ ਸਿੰਘ, ਯਾਦਵਿੰਦਰ ਸਿੰਘ, ਸਨੀ, ਵਿਲੀਅਮ, ਹਰਪਾਲ ਸਿੰਘ ਪ੍ਰਧਾਨ, ਮੌਜੂਦਾ ਸਰਪੰਚ ਤਰਸੇਮ ਸਿੰਘ ਨਾਗ ਕਲਾਂ, ਸਾਹਿਬ ਸਿੰਘ, ਸੁਖਰਾਜ ਸਿੰਘ, ਗੱਬਰ ਮਜੀਠਾ, ਸਾਬਕਾ ਸਰਪੰਚ ਸੁਖਵੰਤ ਸਿੰਘ, ਗੁਰਦੀਪ ਸਿੰਘ ਸਬਰਵਾਲ ਸਮੇਤ ਸਮੂਹ ਪਿੰਡ ਨਿਵਾਸੀਆਂ ਨੇ ਸ਼ੋਭਾ ਯਾਤਰਾ ਦੇ ਸਵਾਗਤ ਵਿੱਚ ਯੋਗਦਾਨ ਪਾਇਆ।
ਭਾਰਤ ਦੇ ਉੱਤੇ ਜਿਹੜੀ ਉਹ ਸੰਗਤ ਮਨਾ ਰਹੀ ਆ। ਪ੍ਰੋਗਰਾਮ ਨੂੰ ਮੁੱਖ ਰੱਖਦੇ ਹੋਏ ਜੋ ਸੋਹੀਆਂ ਤੋਂ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਪੰਕਜ ਦੀ ਅਗਵਾਈ ਦੇ ਵਿੱਚ ਨਿਕਲਦੀ ਆ, ਉਹ ਐਤਕਾਂ ਦੇ ਸਾਲ ਵੀ ਬਹੁਤ ਹੀ ਸ਼ਰਧਾ ਦੇ ਭਾਵਨਾ ਦੇ ਨਾਲ ਜਿਹੜੀ ਉਹ ਸ਼ੋਭਾ ਯਾਤਰਾ ਚੱਲ ਰਹੀ ਆ। ਇਸ ਸ਼ੁਭ ਦਿਹਾੜੇ ਦੀ ਇਲਾਕਾ ਨਿਵਾਸੀਆਂ ਨੂੰ ਔਰ ਇਸ ਇਲਾਕਾ ਨਿਵਾਸੀਆਂ ਨੂੰ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਚਾਰ ਤਰੀਕ ਨੂੰ ਵੀ ਜਿਹੜੀ ਸ਼ੋਭਾ ਯਾਤਰਾ?
ਹਾਂ, ਕੱਲ ਵੀ ਬਹੁਤ ਜਿਹੜੀ ਉਹ ਧੂਮ ਧਾਮ ਨਾਲ ਜਿਹੜੀ ਉਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੀ ਨਿਕਲ ਰਹੀ ਹੈ।
ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ, ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਕੀ, ਹਾਜ਼ਰਾ ਹਜੂਰ ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ, ਸਰਬੱਤ ਸਾਧ ਸੰਗਤ ਕੀ। ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕੀ ਸੁਧਾਰ ਸਭਾ ਤੋਂ ਪੂਰੇ ਵਿਸ਼ਵ ਦੇ ਵਿੱਚ ਪਰਮਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਹਾੜਾ ਮਨਾਇਆ ਜਾ ਰਿਹਾ ਹੈ ਸੱਤ ਅਕਤੂਬਰ ਨੂੰ। ਉਸ ਪ੍ਰਗਟ ਦਿਹਾੜੇ ਨੂੰ ਸਮਰਪਿਤ ਵਾਲਮੀਕੀ ਸੁਧਾਰ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਸ਼ੋਭਾ ਯਾਤਰਾ ਜਿਹੜੀ ਪਿੰਡ ਸੋਹੀਆਂ ਤੋਂ ਜਿਹੜੀ ਹੁੰਦੀ ਹੋਈ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਔਰ ਹੁੰਦੀ ਹੋਈ ਪਾਵਨ ਵਾਲਮੀਕ ਤੀਰਥ ਤੇ ਨਤਮਸਤਕ ਹੋਊਗੀ। ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ ਪਾਵਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਇਹ ਅਪੀਲ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ ਔਰ ਆਪਣੇ ਬੱਚਿਆਂ ਨੂੰ ਪੜ੍ਹਾਓ ਔਰ ਚੰਗੇ ਕੰਮ ਕਰੋ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਜੋ ਪ੍ਰਗਟ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਮਜੀਠੇ ਹਲਕੇ ਦੇ ਵਿੱਚੋਂ ਨਿਕਲ ਰਹੀ ਆ ਤੇ ਸਾਡੇ ਆਦਰਨੀਏ ਮਹਾਰਾਜ ਮਲਕੀਤ ਨਾਥ ਜੀ ਦੇ ਸ਼ੁਭ ਚਰਨ ਜਿਹੜੇ ਨੇ ਮਜੀਠੇ ਦੇ ਵਿੱਚ ਪਏ ਨੇ। ਅਸੀਂ ਇਹਨਾਂ ਦਾ ਅਤੀ ਧੰਨਵਾਦੀ ਹਾਂ ਤੇ ਇਹਨਾਂ ਦਾ ਬਹੁਤ ਮਾਣ ਕਰਦੇ ਹਾਂ ਕਿ ਜਿਹੜੇ ਸਾਨੂੰ ਇਹਨਾਂ ਨੇ ਨੀਚਾਂ ਨੂੰ ਜਿਹੜਾ ਵਾ ਆਪਣੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਵਾ। ਤੇ ਮੈਂ ਬਾਬਾ ਪੰਕਜ ਨਾਥ ਜੀ ਦਾ ਵੀ ਆਭਾਰੀ ਹਾਂ ਤੇ ਬਾਬਾ ਮੇਜਰ ਮੇਜਰ ਜੀ ਖਾਲਸਾ ਜੀ ਦਾ ਵੀ, ਪ੍ਰਗਟ ਸਿੰਘ ਖਾਲਸਾ ਜੀ ਦਾ ਵੀ ਆਭਾਰੀ ਹਾਂ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡੀ ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾਇਆ ਹੈ। ਤੇ ਮੈਂ ਸਾਰੀ ਸਾਧ ਸੰਗਤ ਨੂੰ, ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮਹਾਰਾਜ ਜੀ, ਅੱਜ ਜਿਹੜਾ ਅ, ਸ਼ੋਭਾ ਯਾਤਰਾ ਦਾ ਪ੍ਰੋਗਰਾਮ, ਮਹਾਰਾਜ ਜੀ ਆਏ ਨੇ ਤੇ
ਅੱਜ ਭਗਵਾਨ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਸੀ, ਉਸੇ ਸਬੰਧ ਦੇ ਵਿੱਚ ਸੰਗਤਾਂ ਦੇ ਦਰਸ਼ਨ ਕੀਤੇ ਆ ਤੇ ਮਹਾਰਾਜ ਜੀ ਆਪ ਆਏ ਨੇ ਤੇ ਲੰਗਰ ਦਾ ਸੇਬ ਸੇਬ ਵਰਤਾਏ, ਲੱਡੂਆਂ ਦਾ ਪ੍ਰਸ਼ਾਦ ਵਰਤਾਇਆ ਜੀ। ਤੇ
ਜੀ ਆਇਆਂ ਦੇ ਤੌਰ ਤੇ ਕੀ ਕਹਿਣਾ ਚਾਹੋਗੇ ਮਹਾਰਾਜ?
ਅਸੀਂ ਮਹਾਰਾਜ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ,
ਤੇ ਜੀ ਆਇਆਂ,
ਜੀ ਆਇਆਂ ਆਖਦੇ ਹਾਂ ਜੀ।
ਜੈ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਪਿੰਡ ਨਵੇਂ ਨਾਗ ਦੇ ਸਮੂਹ ਸੰਗਤ ਨੂੰ ਵਧਾਈ ਦਿੰਦਿਆਂ ਹੋਇਆਂ ਜੋ ਇਹਨਾਂ ਨੇ ਸੇਵਾ ਕੀਤੀ ਆ, ਮਹਾਰਾਜ ਇਹਨਾਂ ਦੀ ਸੇਵਾ ਪੂਰਨ ਕਰੇ, ਇਹਨਾਂ ਨੂੰ ਖੁਸ਼ੀਆਂ ਪ੍ਰਾਪਤ ਹੋਣ ਮਹਾਰਾਜ ਦੀਆਂ ਤੇ ਗੁਰੂ ਘਰ ਦੀਆਂ ਜਿਹੜੀ ਸੰਗਤ ਨੇ ਸੇਵਾ ਕੀਤੀ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋਣ ਮਹਾਰਾਜ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਮੈਂ ਰੂਬਲ ਸਿੰਘ ਮੱਟੂ, ਮਾਝਾ ਜ਼ੋਨ ਪ੍ਰਧਾਨ, ਵਾਲਮੀਕੀ ਸੁਧਾਰ ਸਭਾ ਤੋਂ। ਮੈਂ ਧੰਨਵਾਦ ਕਰਦਾ ਸੰਤ ਮਲਕੀਤ ਨਾਥ ਹੁਣਾਂ ਦਾ, ਜੋ ਜੋ ਭਗਵਾਨ ਵਾਲਮੀਕੀ ਦੇ ਪ੍ਰਗਟ ਦਿਹਾੜੇ ਤੇ ਇੱਥੇ ਪਿੰਡ ਨਵੇਂ ਨਾਗ ਵਿੱਚ ਪਹੁੰਚੇ ਨੇ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂ, ਜਗਦੀਪ ਸਿੰਘ ਸਾਬੀ। ਮੈਂ ਸਮੂਹ ਪੰਜਾਬ ਥਰੂ ਦੁਨੀਆ ਨੂੰ ਗੁਰੂ ਮਹਾਰਾਜ ਦੇ ਪ੍ਰਗਟ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਸਾਡੇ ਗੱਦੀ ਨਸ਼ੀਨ ਧੂਨਾ ਟੈਪ ਇੰਟਰਸਟ ਦੇ ਬਾਬਾ ਮਲਕੀਤ ਨਾਥ ਜੀ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਤੁਹਾਡਾ ਕਰੋੜ ਕਰੋੜ ਧੰਨਵਾਦ ਕਿ ਤੁਸੀਂ ਆਪ ਜੀ ਦੇ ਬੱਚਿਆਂ ਦੇ ਸਿਰ ਤੇ ਹੱਥ ਰੱਖਿਆ ਤੇ ਸਦਾ ਵੀ ਰੱਖੋਗੇ। ਤੇ ਜਿਸ ਤਰ੍ਹਾਂ ਭਾਜੀ ਅਮਿਤ ਨੇ ਤੇ ਸਰਦਾਰ ਸਤਨਾਮ ਸਿੰਘ ਸਰਪੰਚ ਸਾਡੇ ਮੌਜੂਦਾ, ਉਹਨਾਂ ਨੇ ਕਿਹਾ ਵਾ ਕਿ ਜੋ ਜੋ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੜ੍ਹਾਂ ਦੇ ਕਾਰਨ, ਮੈਂ ਪ੍ਰਮਾਤਮਾ ਅਗਾੜੀ ਬੇਨਤੀ ਅਰਦਾਸ ਕਰੂੰਗਾ ਕਿ ਪ੍ਰਮਾਤਮਾ ਉਹਨਾਂ ਨੂੰ ਫਿਰ ਜੀਣ ਦੀ ਸ਼ਕਤੀ ਬਖਸ਼ਿਓ ਤੇ ਫਿਰ ਉਹਨਾਂ ਤਾਕਤਵਰ ਹੋਣ, ਪੰਜਾਬ ਖੁਸ਼ਹਾਲ ਹੋਵੇ, ਆਪਣੇ ਚਰਨਾਂ ਨਾਲ ਪ੍ਰਮਾਤਮਾ ਲਾ ਕੇ ਰੱਖੇ। ਤੇ ਮੈਂ ਪੂਰੇ ਸਮਾਜ ਨੂੰ, ਆਪਣੇ ਵਾਲਮੀਕ ਭਾਈਚਾਰੇ ਨੂੰ, ਮਜਬੀ ਸਿੰਘ ਭਾਈਚਾਰੇ ਨੂੰ ਇਹ ਕਰੋੜ ਕਰੋੜ ਵਧਾਈ ਦਿੰਦਾ ਤੇ ਮੇਰੇ ਪਿੰਡ ਨਵੇਂ ਨਾਗ ਗੁਰੂ ਮਹਾਰਾਜ ਦੇ ਆਉਣ ਦੀ ਉਹਨਾਂ ਦਾ ਕਰੋੜ ਕਰੋੜ ਧੰਨਵਾਦ ਤੇ ਉਹਨਾਂ ਦੇ ਨਾਲ ਆਈ ਸਾਧ ਸੰਗਤ ਦਾ ਕਰੋੜ ਕਰੋੜ ਧੰਨਵਾਦ। ਭਾਜੀ ਅਮਿਤ ਦਾ, ਸਾਡੇ ਸਤਨਾਮ ਸਿੰਘ ਸੰਤਨਾਮ, ਉਹਨਾਂ ਦੀ ਪੰਚਾਇਤ ਵੱਲੋਂ ਵੀ ਅਸੀਂ ਕਰੋੜ ਕਰੋੜ ਵਾਰੀ ਸਵਾਗਤ ਕਰਦੇ ਉਹਨਾਂ ਦਾ।
ਤੇ ਆਪਣਾ ਪਿੰਡ ਦਾ ਤੇ
ਮੇਰਾ ਨਾਮ ਸਤਨਾਮ ਸਿੰਘ ਜੀ, ਸਰਪੰਚ ਪਿੰਡ ਨਾਗ ਨਵੇਂ। ਅੱਜ ਭਗਵਾਨ ਵਾਲਮੀਕੀ ਦੀ ਸ਼ੋਭਾ ਯਾਤਰਾ ਦੇ ਵਿੱਚ ਜਿਹੜੀ ਸੋਹੀਆਂ ਤੋਂ ਹੁੰਦੀ ਹੋਈ ਮਜੀਠਾ ਕਸਬਾ ਨਾਗ ਕਲਾਂ ਤੋਂ ਹੁੰਦੀ ਹੋਈ ਸਾਡੇ ਪਿੰਡ ਨਾਗ ਨਵੇਂ ਪਹੁੰਚੀ ਆ, ਜਿਹਦੇ ਵਿੱਚ ਸਾਡੇ ਅਮਿਤ ਜੀ, ਸਾਡੇ ਪੰਕਜ ਨਾਥ ਜੀ, ਸਾਡੇ ਮਹਾਂਪੁਰਸ਼ ਮਲਕੀਤ ਨਾਥ ਜੀ ਵੀ ਨਾਲ ਉਸ ਸ਼ੋਭਾ ਯਾਤਰਾ ਵਿੱਚ ਉਹਨਾਂ ਦੇ ਦਰਸ਼ਨ ਹੋਏ ਸਾਨੂੰ। ਮਤਲਬ ਬਹੁਤ ਪਹਿਲਾਂ ਸਾਰੇ ਸੰਗਤ ਨੂੰ ਭਗਵਾਨ ਵਾਲਮੀਕ ਦੇ ਪ੍ਰਗਟ ਦਿਵਸ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ। ਉਹ ਸ਼ੋਭਾ ਯਾਤਰਾ ਸੰਬੰਧ ਵਿੱਚ ਜੋ ਸਾਨੂੰ ਭਗਵਾਨ ਵਾਲਮੀਕ ਜੀ ਨੇ ਸਾਂਝੀਵਾਲਤਾ ਦਾ ਇੱਕ ਉਪਦੇਸ਼ ਦਿੱਤਾ ਵਾ, ਉਹਨੂੰ ਪੂਰੇ ਕਰਦੇ ਹੋਏ ਅਸੀਂ ਮਤਲਬ ਸਾਰੇ ਪੰਜਾਬ ਦੀ ਸੁੱਖ ਸ਼ਾਂਤੀ ਦੀ ਬੇਨਤੀ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ। ਜਿਸ ਤਰ੍ਹਾਂ ਪਿਛਲੇ ਦਿਨੀ ਪੰਜਾਬ 'ਤੇ ਕਾਫੀ ਕਰੋਪੀ ਰਹੀ ਆ, ਮਤਲਬ ਲੋਕਾਂ ਨੂੰ ਹੜ੍ਹਾਂ ਦੀ ਮਾਰ, ਮੀਂਹਾਂ ਦੀ, ਸਾਰਾ ਕੁਝ ਹੀ ਬੜਾ ਕੁਝ ਝੱਲਣਾ ਪਿਆ ਵਾ, ਜਿਹਦਾ ਕਰਕੇ ਕਾਫੀ ਨੁਕਸਾਨ, ਜਾਨੀ ਮਾਲੀ ਨੁਕਸਾਨ ਹੋਇਆ ਵਾ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ ਕਿ ਪੰਜਾਬ ਹੱਸਦਾ ਵਸਦਾ ਰੰਗਲਾ ਪੰਜਾਬ ਬਣੇ, ਜਿਹਦੇ ਵਿੱਚ ਅਸੀਂ ਸਾਰਾ ਸਾਰੇ ਭਾਈਚਾਰੇ ਸਾਂਝੀ ਜਿਹੜੀ ਵਾਲਤਾ ਦਾ ਪ੍ਰਤੀਕ ਜਿਸ ਤਰ੍ਹਾਂ ਵਾਲਮੀਕ ਜੀ ਸਾਡੇ ਗੁਰੂ ਮਹਾਰਾਜ ਨੇ ਦਿੱਤਾ ਵਾ, ਅਸੀਂ ਰਲ ਮਿਲ ਕੇ ਰਹੀਏ। ਸ਼ੋਭਾ ਯਾਤਰਾ ਹੀ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਉਹ ਗੱਲ ਦੀ। ਤੁਹਾਡਾ ਵੀ ਆਇਆਂ ਦਾ ਮਾਣ, ਬਹੁਤ ਬਹੁਤ ਧੰਨਵਾਦ ਤੁਹਾਡਾ।